ਚਾਰੋਂ ਸਾਹਿਬਜ਼ਾਦਿਆਂ ਦਾ ਰੂਪ ਸਮਝ ਕੇ ਸਾਰਿਆਂ ਦੇ ਵਿੱਚ ਉਹ ਪ੍ਰਸ਼ਾਦ ਵਰਤਾਇਆ ਜਾ ਰਿਹਾ ਏ। ਸਾਰੇ ਸਿੰਘਾਂ ਦੇ ਵਿੱਚ ਪ੍ਰਸ਼ਾਦ ਵਰਤਾਉਣ ਦੇ ਨਾਲ ਥੋੜ੍ਹੇ ਜਿਹੇ ਬਾਟੇ ਦੇ ਵਿੱਚ ਚੌਲ ਬਚ ਗਏ ਆ ਤੇ ਥੋੜ੍ਹਾ ਜਿਹਾ ਬਚ ਗਿਆ ਚੂਰਮਾ। ਤੇ ਵਰਤਾਵੇ ਦੇ ਵਜੋਂ ਸਿੰਘ ਰਹਿ ਗਿਆ ਗੁਰਮੁਖੋ ਇੱਕ। ਹੁਣ ਉਸ ਸਿੰਘ ਦੇ ਹਿੱਸੇ ਬਾਟੇ ਦੇ ਵਿੱਚੋਂ ਦੋਨੇ ਪ੍ਰਸ਼ਾਦ ਆਉਂਦੇ ਆ ਤੇ ਮਾਤਾ ਸਾਹਿਬ ਕੌਰ ਜੀ ਹੁਣ ਉਹਨੂੰ ਵਰਦਾਨ ਦਿੰਦੇ ਆ, ਪੁੱਤਰਾ, ਤੇਰੇ ਹਿੱਸੇ ਦੇ ਵਿੱਚ ਚਮਕੌਰ ਗੜ੍ਹੀ ਦੀ ਦ੍ਰਿੜਤਾ ਤੇ ਸਰਹਿੰਦ ਦੀਆਂ ਨੀਹਾਂ ਦਾ ਸਿਦਕ ਆਇਆ ਹੈ ਤੇ ਤੇਰੇ ਵਾਸਤੇ ਬੜੇ ਮਾਣ ਵਾਲੀ ਗੱਲ ਆ। ਤੇ ਉਹ ਸਿੰਘ ਪਿਆਰ ਦੇ ਨਾਲ ਚਾਰੋਂ ਸਾਹਿਬਜ਼ਾਦਿਆਂ ਦਾ ਨਾਮ ਧਿਆ ਕਰਕੇ ਤੇ ਮਾਤਾ ਜੀ ਨੂੰ ਬੇਨਤੀ ਕਰਦਾ, ਮਾਤਾ ਜੀ, ਮੈਂ ਆਪ ਜੀ ਦਾ ਨਾਦੀ ਪੁੱਤਰ ਖਾਲਸਾ ਹਾਂ, ਇਹ ਸੀਸ ਆਪ ਜੀ ਦਾ ਏ, ਜਿੱਥੇ ਚਾਹੋ ਵਰਤ ਸਕਦੇ ਹੋ, ਬਾਸ਼ਰਤ ਕਿ ਤੁਸੀਂ ਮੇਰੇ ਆਪ ਅੰਗ ਸੰਗ ਸਹਾਈ ਹੋ ਕੇ ਸੇਵਾਵਾਂ ਕਰਵਾਉਣੀਆਂ। ਹੁਣ ਉਹ ਸਿੰਘ ਕੌਣ ਆ? ਉਹ ਸਿੰਘ ਆ ਗੁਰਮੁਖੋ ਅਸਲ ਵਿੱਚ ਬ੍ਰਹਮ ਗਿਆਨੀ। ਬ੍ਰਹਮ ਗਿਆਨੀ ਦੇ ਵਿਸਥਾਰ ਦੇ ਰੂਪ ਦੇ ਵਿੱਚ ਗਿਆਨੀ ਬੰਤਾ ਸਿੰਘ ਜੀ ਹੋਣਾਂ ਨੇ ਬੜੀ ਸੁਹਿਰਦਤਾ ਦੇ ਨਾਲ ਆਪ ਜੀ ਨੂੰ ਸਮਝਾਉਣਾ ਕੀਤਾ ਏ। ਉਸ ਬ੍ਰਹਮ ਗਿਆਨੀ ਦਾ ਨਾਮ ਆ ਗੁਰਮੁਖੋ ਬਾਬਾ ਦੀਪ ਸਿੰਘ ਸਾਹਿਬ।